ਆਜੋ ਸਭ ਤੋਂ ਪਹਿਲਾਂ ਗੱਲਬਾਤ ਸੁਣ ਲਈਏ ਇਸ ਬਹੁਤ ਵੱਡੇ ਫਿਲਾਸਫਰ ਦੀ, ਜਿਹੜਾ ਤਰੀਕਾ ਇਹਦਾ ਬੋਲਣ ਦਾ, ਜਿਹੜੇ ਇਹ ਦਮਾਲੇ ਬੰਨ੍ਹ ਕੇ ਤੇ ਚੋਲੇ ਪਾ ਕੇ ਤੇ ਕਿਰਪਾਨਾਂ ਪਾ ਕੇ ਕਹਿੰਦੇ ਕਿ ਸਾਡੇ ਵਰਗਾ ਸ਼ਾਇਦ ਕੋਈ ਫਿਲਾਸਫਰ ਹੀ ਨਹੀਂ ਹੈ। ਸ਼ਾਇਦ ਅਸੀਂ ਸਿਰਫ ਔਰ ਸਿਰਫ ਅਸੀਂ ਇਹ ਪਹਿਰਾਵਾ ਪਾਉਣ ਕਰਕੇ ਗੁਰੂ ਗੋਬਿੰਦ ਸਿੰਘ ਦੇ ਲਾਡਲੇ ਚੇਲੇ ਆਂ ਤੇ ਲਾਡਲੀ ਫੌਜ ਆ। ਆਜੋ, ਸਿਰਫ ਇਹ 16 ਸੈਕਿੰਡ ਦੀ ਵੀਡੀਓ ਆ ਔਰ ਇਸ ਵੀਡੀਓ ਨੂੰ ਸੁਣ ਕੇ ਜਾਂ ਫਿਰ ਨਾਲ ਨਾਲ ਗੱਲਬਾਤ ਕਰਦੇ ਆ। ਇਸ ਬੰਦੇ ਦੀ ਅਕਲ ਦੇਖਿਓ, ਇਸ ਬੰਦੇ ਦਾ ਲਹਿਜਾ ਦੇਖਿਓ ਬੋਲਣ ਦਾ, ਤੁਸੀਂ ਹੈਰਾਨ ਹੋ ਜਾਓਗੇ ਕਿ ਯਾਰ ਇਹ ਬੰਦੇ ਦਮਾਲੇ ਬੰਨ੍ਹ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਬੈਠ ਕੇ ਕਿਸ ਤਰੀਕੇ ਨਾਲ ਕਿਸੇ ਦੂਸਰੇ ਗੁਰੂ ਨੂੰ ਸੰਬੋਧਨ ਹੁੰਦੇ ਨੇ। ਦੇਖੋ ਜਰਾ।
ਭਗਤ ਰਵਿਦਾਸ ਕੀ ਕੰਮ ਕਰਦਾ ਸੀ?
ਭਗਤ ਰਵਿਦਾਸ ਕੀ ਕੰਮ ਕਰਦਾ ਸੀ? ਇੱਦਾਂ ਨਾਮ ਲੈ ਰਿਹਾ, ਇੱਦਾਂ ਸੰਬੋਧਨ ਹੋ ਰਿਹਾ ਜਿੱਦਾਂ ਨਾ ਸ਼੍ਰੀ ਗੁਰੂ ਰਵਿਦਾਸ ਜੀ ਇਸ ਬੰਦੇ ਦੇ ਕਲਾਸ ਫੈਲੋ ਹੁੰਦੇ ਸੀ, ਜਿਵੇਂ ਉਹਨਾਂ ਦੇ ਨਾਲ ਕਿਤੇ ਗੁੱਲੀਆਂ ਡੰਡੇ ਜਾਂ ਬਾਂਟੇ ਖੇਡਦਾ ਰਿਹਾ ਹੋਵੇ, ਲੁਕਣ ਮੀਚੀਆਂ ਖੇਡਦਾ ਰਿਹਾ ਹੋਵੇ ਬਚਪਨ ਦੇ ਵਿੱਚ, ਇਸ ਤਰ੍ਹਾਂ ਇਹ ਨਾਮ ਲੈ ਰਿਹਾ। ਆ ਜਾਓ ਅੱਗੇ।
ਜੁੱਤੀਆਂ ਹੀ ਗੰਢਦਾ ਸੀ।
ਜੁੱਤੀਆਂ ਹੀ ਗੰਢਦਾ ਸੀ ਤੇ ਜੁੱਤੀਆਂ ਗੰਢਣਾ ਕੋਈ ਮਾੜੀ ਗੱਲ ਆ? ਅੱਜ ਵੀ ਪੂਰੀ ਦੁਨੀਆ ਦੇ ਵਿੱਚ ਪਤਾ ਨਹੀਂ ਕਿੱਦਾਂ ਲੱਖਾਂ ਕਰੋੜਾਂ ਲੋਕੀ ਜੁੱਤੀਆਂ ਗੰਢਦੇ ਨੇ। ਇਹਨਾਂ ਮਿਹਣਿਆਂ ਕਰਕੇ ਤੁਹਾਡੇ ਵਰਗੇ ਲੋਕਾਂ ਨੂੰ ਹਮੇਸ਼ਾ ਲਾਹਨਤਾਂ ਪੈਂਦੀਆਂ ਨੇ। ਆ ਜਾਓ।
ਚਮਾਰ ਦੀ ਜਾਤ ਕਿਹੋ ਜਿਹੀ ਹੈ? ਸਭ ਤੋਂ ਵੱਡੀ ਨੀਵੀਂ ਜਾਤ ਚਮਾਰਾਂ ਦੀ ਜਾਤ ਨੂੰ ਮੰਨਿਆ ਗਿਆ।
ਬਹੁਤ ਅੱਛੇ ਵੀ। ਯਾਰ, ਜਿੱਥੇ ਤੂੰ ਬੈਠਾ ਆ ਨਾ, ਉੱਥੇ ਜ਼ਰੂਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਹੋਏਗੀ ਔਰ ਉਸ ਹਾਜ਼ਰੀ ਦੇ ਵਿੱਚ ਬੈਠ ਕੇ ਤੂੰ ਕਿਹੜੀਆਂ ਜਾਤਾਂ ਪਾਤਾਂ ਦੀਆਂ ਗੱਲਾਂ ਕਰ ਰਿਹਾ, ਛੋਟੀਆਂ ਜਾਤਾਂ, ਵੱਡੀਆਂ ਜਾਤਾਂ। ਜੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਵੀ ਇਹ ਬਕਵਾਸ ਕਰ ਰਿਹਾ ਤੇ ਫਿਰ ਮੇਰਾ ਖਿਆਲ ਹੈ ਕਿ ਦੁਰ ਲਾਹਨਤ ਤੇਰੇ ਬੋਲਣ ਦੇ ਔਰ ਉਹਨਾਂ ਲੋਕਾਂ ਦੇ ਜਿਹੜੇ ਤੈਨੂੰ ਸਟੇਜ ਤੇ ਚੜ੍ਹਾਉਂਦੇ ਨੇ। ਮੈਨੂੰ ਨਹੀਂ ਪਤਾ ਤੂੰ ਕੌਣ ਆ ਕੌਣ ਨਹੀਂ। ਪਹਿਲਾਂ ਵੀ ਦੋ ਤਿੰਨ ਵਾਰੀ ਇਹ ਵੀਡੀਓ ਮੇਰੇ ਸਾਹਮਣੇ ਆਈ ਸੀ, ਮੈਂ ਨਹੀਂ ਬੋਲਿਆ। ਕੱਲ੍ਹ ਫਿਰ ਮੈਨੂੰ ਕਿਸੇ ਨੇ ਵੀਡੀਓ ਭੇਜੀ ਤੇ ਮੇਰੇ ਕੋਲ ਉਦੋਂ ਟਾਈਮ ਨਹੀਂ ਜਾਂ ਪਤਾ ਨਹੀਂ ਕੀ ਗੱਲ, ਨਹੀਂ ਬੋਲ ਸਕਿਆ। ਅੱਜ ਫਿਰ ਮੈਂ ਕਿਹਾ ਚਲੋ ਗੱਲ ਕਰਦੇ ਹਾਂ ਖੁੱਲ੍ਹ ਕੇ ਇਸ ਬੰਦੇ ਬਾਰੇ। ਆ ਜਾਓ ਅੱਗੇ।
ਪਰ ਉਹਨੇ ਚਮਾਰਾਂ ਦੀ ਜਾਤ ਦੇ ਵਿੱਚੋਂ
ਕਹਿੰਦਾ ਸਭ ਤੋਂ ਛੋਟੀ ਜਾਤ ਚਮਿਆਰਾਂ ਦੀ। ਯਾਰ ਹੱਦ ਹੋ ਗਈ। ਮੈਂ ਕਿਹੜੇ ਕਿਹੜੇ ਨਾਪ ਤੋਲ ਦੇ ਵਿੱਚ ਤੁਸੀਂ ਬੈਠੇ ਹੋਏ ਹੋ? ਕਿਵੇਂ ਤੁਸੀਂ ਜਾਤਾਂ ਨੂੰ ਤੋਲਦੇ ਹੋ? ਕਿਵੇਂ ਤੁਸੀਂ ਜਾਤਾਂ ਨੂੰ ਪਰਖਦੇ ਹੋ? ਕਿਹੜੀ ਵੱਡੀ ਤੇ ਕਿਹੜੀ ਛੋਟੀ ਜਾਤ, ਕਿਹੜਾ ਵੱਡਾ ਤੇ ਕਿਹੜਾ ਛੋਟਾ ਇਨਸਾਨ? ਯਾਰ ਇੱਕ ਪਾਸੇ ਅਸੀਂ ਗੁਰਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਤੇ ਇੱਕ ਪਾਸੇ ਤੁਸੀਂ ਆਹ ਕਰ ਰਹੇ ਹੋ, ਸਭ ਤੋਂ ਛੋਟੀ ਜਾਤ ਚਮਾਰਾਂ ਦੀ ਆ, ਸਭ ਤੋਂ ਛੋਟੀ ਜਾਤ ਇਹਨਾਂ ਦੀ ਆ, ਸਭ ਤੋਂ ਛੋਟੀ ਜਾਤ ਉਹਨਾਂ ਦੀ, ਸਭ ਤੋਂ ਵੱਡੀ ਜਾਤ ਫਲਾਨਿਆਂ ਦੀ ਆ। ਮੈਂ ਤਾਂ ਕਹਿੰਦਾ ਤੁਹਾਡੇ ਵਰਗੇ ਬੰਦਿਆਂ ਨੂੰ ਸਟੇਜ ਤੇ ਤਾਂ ਕੀ, ਉਹੋ ਜਿਹੇ ਹਾਲ ਦੇ ਵਿੱਚ ਨਾ ਵੜਨ ਦਿੱਤਾ ਜਾਵੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਹੋਵੇ। ਉੱਥੇ ਤੁਹਾਡੇ ਵਰਗੇ ਲੋਕਾਂ ਨੂੰ ਵੜਨ ਨਹੀਂ ਦੇਣਾ ਚਾਹੀਦਾ।
ਕਿਉਂਕਿ ਤੁਹਾਨੂੰ ਬੋਲਣਾ ਹੀ ਨਹੀਂ ਆਉਂਦਾ, ਤੁਹਾਨੂੰ ਪਤਾ ਹੀ ਨਹੀਂ ਕਿ ਉਹ ਪ੍ਰਮਾਤਮਾ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਜੋ ਲਿਖਿਆ ਆ, ਤੁਸੀਂ ਉਹਨੂੰ ਪੜ੍ਹਨਾ ਕੀ ਆ। ਉਹਦਾ ਲੋਕਾਂ ਨੂੰ, ਤੁਹਾਨੂੰ ਤਾਂ ਇਹ ਕਹਿਣਾ ਚਾਹੀਦਾ ਇੱਥੇ ਬੈਠ ਕੇ ਵੀ ਕੌਮਾਂ, ਮਜ਼ਹਬਾਂ, ਮੁਲਕਾਂ ਦੇ ਚੱਕਰਾਂ ਵਿੱਚ ਨਾ ਪਵੋ। ਉਲਟ ਤੁਸੀਂ ਆਹ ਗੱਲਾਂ ਕਰ ਰਹੇ ਹੋ। ਵਾਹ,
ਨਾਮ ਜਪਿਆ ਤੇ ਪਰਮੇਸ਼ਰ ਨੇ ਕਿੱਡਾ ਵੱਡਾ ਦਰਜਾ ਦਿੱਤਾ। ਜਿਹਨੂੰ ਰਵਿਦਾਸ ਲੋਕ ਕਹਿੰਦੇ ਸਨ, ਉਹਨੂੰ ਭਗਤ ਰਵਿਦਾਸ ਬਣਾ ਦਿੱਤਾ।
ਬੜੀ ਸੋਹਣੀ ਗੱਲ ਕੀਤੀ ਵੀ ਆਪਣੇ ਚਿੱਤੋਂ ਤੂੰ, ਪਰ ਮੇਰੇ ਵੱਲੋਂ ਤੈਨੂੰ ਬਹੁਤ ਸਾਰੀਆਂ ਲਾਹਨਤਾਂ ਨੇ। ਜੇ ਕਿਸੇ ਬੰਦੇ ਨੂੰ ਇਹ ਜਾਣਦਾ ਹੋਵੇ ਤੇ ਮੇਰੀ ਇਹ ਵੀਡੀਓ ਇਸ ਬੰਦੇ ਕੋਲ ਪਹੁੰਚਾ ਦੇਵੇ। ਨੰਬਰ ਮੈਂ ਨਾਲ ਲਿਖ ਦੇਵਾਂਗਾ ਸਕਰੀਨ ਤੇ, ਤੇ ਮੈਨੂੰ ਡਾਇਰੈਕਟ ਕਾਲ ਕਰ ਲਵੇ ਜੇ ਇਹਨੂੰ ਗੁੱਸਾ ਲੱਗਾ ਹੋਵੇ ਮੇਰੀਆਂ ਗੱਲਾਂ ਦਾ। ਪਰ ਮੈਂ ਫੇਰ ਕਹਾਂਗਾ ਕਿ ਇਹੋ ਜਿਹੇ ਬੁਲਾਰੇ ਨੂੰ ਸਟੇਜ ਤੇ ਚੜ੍ਹਨ ਨਹੀਂ ਦੇਣਾ ਚਾਹੀਦਾ। ਪਹਿਲਾਂ ਉਹਨੂੰ ਕਹੋ ਬੋਲ ਕੇ ਦਿਖਾ ਤੂੰ ਕੀ ਬੋਲਣਾ। ਯਾਰ, ਗੁਰੂ ਪੀਰ ਪੈਗੰਬਰ ਤਾਂ ਸਭ ਦੇ ਸਾਂਝੇ ਨੇ। ਤੁਸੀਂ ਹੱਦ ਹੋ ਗਈ। ਜਿਹੜੇ ਜਿਹੜੇ ਡਰਾਮੇ ਕਰਦੇ ਨੇ, ਮਜ਼ਾਰਾਂ ਮਜੂਰਾਂ ਤੇ ਸਿਰ ਹਿਲਾਉਂਦੇ ਆ, ਬੜੇ ਡਰਾਮੇ ਚੱਲਦੇ ਅੱਜ ਕੱਲ੍ਹ, ਉਹਨਾਂ ਬਾਰੇ ਭੌਂਕੋ ਤਾਂ, ਉਹਨਾਂ ਬਾਰੇ ਬੋਲੋ ਤਾਂ ਤੁਹਾਨੂੰ ਪਤਾ ਲੱਗੇ। ਇੰਨਾ ਕੁਛ ਆ ਬੋਲਣ ਨੂੰ। ਬੀਬੀਆਂ ਨੇ ਘਰ ਘਰ ਮਜ਼ਾਰਾਂ ਬਣਾ ਲਈਆਂ, ਸਾਰੀ ਦਿਹਾੜੀ ਵਾਲ ਖੋਲ੍ਹ ਕੇ ਹਿਲਾਈ ਜਾਂਦੀਆਂ ਤੇ ਪਤਾ ਨਹੀਂ ਕੀ ਡਰਾਮੇ ਕਰੇ ਜਾਂਦੇ ਨੇ। ਹਰ ਪਿੰਡ ਦੇ ਵਿੱਚ ਕਿੰਨੇ ਕਿੰਨੇ ਡੇਰੇ ਬਣ ਗਏ ਨੇ, ਉਹਨਾਂ ਤੇ ਬੋਲੋ ਤਾਂ। ਜਿਹੜੇ ਲੋਕਾਂ ਦੀਆਂ ਕੁੜੀਆਂ ਦੇ ਬਲਾਤਕਾਰ ਵੀ ਕਰਦੇ ਨੇ ਤੇ ਲੋਕਾਂ ਦੇ ਪੈਸੇ ਧੇਲੇ ਵੀ ਖਾਂਦੇ ਨੇ ਤੇ ਆਪ ਮਹਾਰਾਜਿਆਂ ਵਾਲੀ ਜ਼ਿੰਦਗੀਆਂ ਜਿਉਂਦੇ ਨੇ, ਉਹਨਾਂ ਤੇ ਬੋਲੋ ਤਾਂ ਤੁਹਾਨੂੰ ਪਤਾ ਲੱਗੇ। ਉਹਨਾਂ ਤੇ ਜਾ ਕੇ ਤੁਸੀਂ ਮਾਰੀ ਜਾਂਦੇ ਹੋ, ਤੁਹਾਡੇ ਲੱਕ ਟੁੱਟ ਜਾਂਦੇ ਨੇ ਮੱਥਾ ਟੇਕਦਿਆਂ ਦੇ। ਸੋ ਰੱਬ ਦਾ ਵਾਸਤਾ, ਜੇ ਗੱਲ ਨਹੀਂ ਕਰਨੀ ਆਉਂਦੀ ਨਾ ਕਰਿਆ ਕਰੋ। ਸਤਿ ਸ਼੍ਰੀ ਅਕਾਲ।